ਗੁੱਡ ਮਾਰਨਿੰਗ ਜੀ, ਅੱਜ ਹੈ ਪੰਜ ਅਕਤੂਬਰ ਤੇ ਆਪਣਾ ਡੇਲੀ ਬਲੌਗ ਡੇ ਛਿਆਲੀ, ਤੇ ਅੱਜ ਸਵੇਰੇ ਉੱਠੇ ਆ, ਬਹੁਤ ਬੱਦਲਵਾਈ ਹੋਈ ਪਈ ਸੀ, ਰਾਤ ਹੀ ਠੰਡ ਹੋ ਗਈ ਸੀਗੀ, ਏਸੀ ਉਸੀ ਬੰਦ ਕਰਤਾ ਸੀ, ਰਾਤ ਤਾਂ ਕਾਂਬਾ ਚੜਨ ਵਾਲੀ ਠੰਡ ਸੀ ਤੇ ਹੁਣ ਮੀਂਹ ਪੈਣ ਲੱਗ ਗਿਆ। ਤਾਂ ਹੀ ਉਹ ਆਈ ਸੀਗੀ ਮੌਸਮ ਵਿਭਾਗ ਵੱਲੋਂ ਚੇਤਾਵਨੀ ਕਿ ਹੜ੍ਹਾਂ ਦਾ ਖਤਰਾ ਦੁਬਾਰੇ ਹੋ ਸਕਦਾ। ਮੀਂਹ ਸਟਾਰਟ ਹੋ ਗਏ, ਹੁਣ ਇਹ ਮੀਂਹ ਲੈ ਕੇ ਆਉਣਗੇ ਠੰਡ। ਤਾਂ ਹੀ ਕਹਿੰਦੇ ਕਿਹਾ ਸੀਗਾ ਕਿ ਨਾਰਥ ਇੰਡੀਆ ਵਾਲੇ ਤਿਆਰ ਰਹੋ, ਬਹੁਤ ਜ਼ਿਆਦਾ ਕੜਾਕੇ ਦੀ ਠੰਡ ਪੈਣ ਵਾਲੀ ਆ, ਸਟਾਰਟ ਹੋ ਜਾਣੀ ਆ ਠੰਡ। ਬਸ ਆਹ ਅਕਤੂਬਰ ਦੇ ਵਿੱਚ ਠੰਡ ਸਟਾਰਟ ਹੋ ਗਈ। ਆਹ ਰੱਬ ਨੇ ਇਸ ਵਾਰ ਤਾਂ ਹੋਰ ਹੀ ਰੰਗ ਦਿਖਾਏ ਨੇ। ਆਪਣੀ ਉਹ ਜਨਰੇਸ਼ਨ ਆ ਜਿਹਨੇ ਕਿੰਨਾ ਕੁਝ ਦੇਖ ਲਿਆ, ਹੜ੍ਹ ਦੇਖ ਲਏ, ਕਰੋਨਾ ਦੇਖ ਲਿਆ, ਲੋਕਡਾਊਨ ਦੇਖ ਲਿਆ, ਨੋਟਬੰਦੀ ਦੇਖ ਲਈ, ਅਹ ਹੋਰ ਕੀ ਸੀਗਾ ਇੱਕ, ਅਹ ਮੇਰੇ ਦਿਮਾਗ 'ਚ ਨਹੀਂ ਆ ਰਿਹਾ। ਆਪਾਂ ਉਹ ਵੀ ਦੇਖਿਆ। ਹੁਣ ਆਪਾਂ ਟਾਈਮ ਤੋਂ ਪਹਿਲਾਂ ਠੰਡ ਵੀ ਦੇਖਾਂਗੇ ਤੇ ਕੜਾਕੇ ਦੀ ਠੰਡ ਦੇਖਾਂਗੇ। ਮੈਨੂੰ ਲੱਗਦਾ ਥੋੜ੍ਹੇ ਟਾਈਮ 'ਚ, ਆਉਣ ਵਾਲੇ ਟਾਈਮ 'ਚ ਉਰੇ ਬਰਫ਼ ਪੈਣ ਲੱਗ ਜਾਣੀ ਪੰਜਾਬ 'ਚ, ਕਿ ਬਰਫ਼ ਪਿਆ ਕਰੂਗੀ। ਫਿਰ ਸਾਊਥ ਇੰਡੀਆ ਵਾਲੇ ਪੰਜਾਬ ਆਇਆ ਕਰਨਗੇ ਕਿ ਸਨੋਫਾਲ ਦਾ ਨਜ਼ਾਰਾ ਲੈ ਕੇ ਆਉਣਾ ਵਾ। ਇਹ ਦੇਖੋ, ਇਹ ਹਮੇਸ਼ਾ ਤਿਆਰ ਰਹਿੰਦਾ ਬਾਹਰ ਭੱਜਣ ਨੂੰ। ਲੈ ਓਹੋ, ਭੱਜੋ ਭੱਜੋ। ਇਹ ਤਾਂ ਹਾਂ ਹੁਣ ਦੇਖਣ ਲੱਗਿਆ। ਓਏ ਮੀਂਹ ਪਿਆ ਹੋਇਆ, ਸਾਫ਼ ਕਰਨੀ ਪਊਗੀ, ਰੁਕ। ਓ ਯਾਰ, ਤੇਰੇ ਦਾਦੂ ਲੈ ਗਏ। ਮੀਂਹ ਪਿਆ ਹੋਇਆ, ਰੁਕ ਜਾ। ਹਾਂ ਖੜਾ ਹੈ, ਖੜਾ ਹੈ। ਅਰੇ ਇੱਕ ਮੇਰਾ ਹੋਰ ਬਾਈਕ ਖੜਾ ਹੈ, ਉਹ ਕਦੇ ਚਲਾਇਆ ਹੀ ਨਹੀਂ ਹੈਗਾ। ਇੱਕ ਆਲਸ ਹੈ ਨਾ ਜਿਹੜਾ ਆਲਸ, ਉਹ ਬੜਾ ਖਰਾਬ ਕਰਦਾ ਹੈ। ਓਹੋ, ਤਾਂ ਸਾਲਾ ਇਹ ਤਾਂ ਜਿੰਨਾ ਸਾਫ਼ ਕਰਾਂ ਉਨਾ ਹੀ ਵੱਧ ਫੈਲ ਗਿਆ। ਅਬੇ ਯਾਰ, ਮੈਂ ਬਿਨਾਂ ਪੱਖੇ ਤੋਂ ਬੈਠਾ ਤੇ ਰੂਮ 'ਚ ਠੰਡ ਲੱਗ ਰਹੀ ਹੈ ਮੈਨੂੰ। ਇੱਕ ਮੇਰੀ ਗੰਦੀ ਔਲਾਦ ਸਾਰਾ ਦੁਪਹਿਰ ਖਰਾਬ ਕਰੀ ਜਾਂਦੇ। ਓਏ ਮੈਂ ਲੈ ਕੇ ਨਹੀਂ ਆਇਆ ਤੈਨੂੰ, ਲੈ ਮੈਂ ਹਾਂ, ਚੱਲ ਤੂੰ ਲੈ ਕੇ ਨਹੀਂ ਜਾਂਦਾ ਮੈਂ ਘਰੇ ਜਾ। ਓਹੋ ਅਬੇ ਵੈਸੇ ਸਿੱਟ ਤੇ ਤੂੰ। ਅਬੇ ਓਏ ਰਿਆ ਬਾਜ਼ਾਰ ਨਹੀਂ ਲੈ ਕੇ ਜਾਂਦਾ ਫਿਰ, ਇੱਥੇ ਰਹਿਣ ਦੇ ਬਸ, ਜਾ ਕੱਟੀ ਆ ਤੇਰੇ ਨਾਲ। ਓਏ ਜਾ। ਅਰੇ ਗੱਡੀ ਚੋਂ ਪਰਸ ਲੈਣਾ ਸੀ ਯਾਰ। ਓਏ ਗੱਡੀ ਦੀ ਉਹ ਕਿੱਥੇ ਆ ਯਾਰ ਚਾਬੀ? ਓਏ ਗੱਡੀ ਚੋਂ ਦਿਮਾਗ ਹੀ ਹਿਲਾਤਾ। ਗੱਡੀ ਦੀ ਚਾਬੀ ਲੈਣ ਗਿਆ, ਗੱਡੀ 'ਚ ਬਟੂਆ ਨਹੀਂ, ਬਟੂਆ ਮੇਰੇ ਸਾਹਮਣੇ ਮਿਲ ਗਿਆ ਪਰ। ਹੂੰ ਹੂੰ। ਚਲੋ ਬਾਜ਼ਾਰ ਜਾ ਕੇ ਆਈਏ। ਭੱਜ ਜਾ, ਭੱਜ ਜਾ, ਭੱਜ ਜਾ, ਲੈ ਕੇ ਨਹੀਂ ਜਾਂਦਾ ਤੈਨੂੰ। ਲੋ ਧੁੱਪ ਕੱਢਤੀ ਰੱਬ ਨੇ। ਰੱਬ ਗਰਮ ਠੰਡਾ ਗਰਮ ਠੰਡਾ ਕਰਕੇ ਕਰੂਗਾ ਆਪਣੇ ਨਾਲ ਹਿਸਾਬ ਕਿਤਾਬ। ਨਾ ਮੈਂ ਕਿਤੇ ਨਹੀਂ ਲੈ ਕੇ ਜਾਂਦਾ, ਜਾ ਜਾ ਤੂੰ ਪਾਣੀ 'ਚ ਖੇਡ। ਲੈ ਵਾਹ ਵਾਹ, ਮੈਂ ਜਾ ਰਿਹਾ। ਲੈ ਸੀਰੀਅਸ, ਓਏ ਸੀਰੀਅਸ ਲੈ ਮੇਰੀ ਗੱਲ ਨੂੰ ਇੰਨਾ ਸੀਰੀਅਸ ਲੈ ਗਿਆ ਤੂੰ। ਉਰੇ ਆ, ਕੀ ਕਰਕੇ ਆਇਆ? ਕੀ ਕਰਕੇ ਆਇਆ? ਕੀ ਪੈਰ ਪੈਰ ਗੰਦੇ ਕਰਕੇ ਆਇਆ ਤੂੰ ਉੱਥੇ ਪਾਣੀ 'ਚ? ਦੇਖ ਲਓ ਆ ਪਾਣੀ ਦੇ ਵਿੱਚ ਇਸਨੇ ਪੈਰ ਗੰਦੇ ਕਰੇ ਨੇ। ਚਲ ਉੱਤਰ, ਮੈਂ ਨਹੀਂ ਲੈ ਕੇ ਜਾਂਦਾ। ਚੱਲ ਉੱਤਰ, ਉੱਤਰ। ਚਲੋ ਯਾਰ ਬਾਜ਼ਾਰ ਜਾਈਏ। ਮੈਨੂੰ ਤਾਂ ਨਾ ਸੰਡੇ ਕੱਢਣਾ ਬੜਾ ਔਖਾ ਹੋ ਜਾਂਦਾ, ਕਿਉਂਕਿ ਸੰਡੇ ਵਾਲੇ ਦਿਨ ਇੱਕ ਤਾਂ ਮੇਰੇ ਅੰਦਰ ਪੈ ਜਾਂਦਾ ਬਹੁਤ ਵੱਡਾ ਆਲਸ। ਜਿੰਨਾ ਮੈਂ ਪੂਰੇ ਵੀਕ ਦੇ ਛੇ ਦਿਨਾਂ ਦੇ ਵਿੱਚ ਆਲਸੀ ਹੋਊਂਗਾ, ਉਸਨੂੰ ਮਲਟੀਪਲਾਈ ਇਨਟੂ ਟੂ ਫਾਈਵ, ਫਾਈਵ ਕਰ ਲਓ, ਫਾਈਵ, ਉਹਨਾਂ ਆਲਸੀ ਮੈਂ ਸੰਡੇ ਨੂੰ ਹੋਊਂਗਾ। ਹਾਂ ਫਾਈਵ, ਤਾਂ ਦੇਖ ਲਓ ਸੰਡੇ ਦਾ ਆਲਸ ਮੇਰਾ ਗੁਣ ਇੰਟੂ ਫਾਈਵ ਹੈ ਬਾਕੀ ਛੇ ਦਿਨਾਂ ਤੋਂ। ਤੇ ਸੰਡੇ ਨੂੰ ਜੇ ਕੋਈ ਮੈਨੂੰ ਕੰਮ ਦੱਸ ਦੇ ਜਾਂ ਮੈਨੂੰ ਕੋਈ ਕਹੇ ਕਿ ਆ ਜਾ, ਮੈਨੂੰ ਤਾਂ ਪਿੱਸੂ ਪੈ ਜਾਂਦੇ ਨੇ ਕਿ ਮੇਰੇ ਤੋਂ ਨਹੀਂ ਜਾਇਆ ਜਾਂਦਾ, ਬਸ ਮੈਂ ਨਹੀਂ ਜਾਣਾ। ਹਾਂ ਤੇ ਦੇਖ ਲਓ ਇਸ ਸੰਡੇ ਨੂੰ ਹੀ ਮੈਨੂੰ ਬਾਜ਼ਾਰ ਆਉਣਾ ਪੈ ਗਿਆ। ਬੰਦਾ ਸ਼ਾਂਤੀ ਨਾਲ ਘਰੇ ਬੈਠ ਕੇ ਫਲਾਈਂਗ ਬੀਸਟ ਵੀ ਨਹੀਂ ਦੇਖ ਸਕਦਾ। ਔਰ ਯਾਰ ਇੱਕ ਮੇਰੇ ਦੋਸਤ ਕੇ ਜਾਣਾ ਸੀਗਾ, ਮੈਂ ਦੇਖਦਾ ਯਾਰ ਇਹਦਾ ਮੌਸਮ ਠੰਡਾ ਹੋ ਗਿਆ, ਨਹਾਉਣ ਦਾ ਦਿਲ ਨਹੀਂ ਕਰ ਰਿਹਾ ਮੇਰਾ। ਜੇ ਮੈਂ ਹਿੰਮਤ ਮਾਰ ਕੇ ਨਹਾ ਲਿਆ ਫਿਰ ਮੈਂ ਉਹਨਾਂ ਦੇ ਉੱਥੇ ਜਾਊਂਗਾ ਉਹਨਾਂ ਦੇ ਪਿੰਡ, ਅਦਰਵਾਈਜ਼। ਕੀ ਸੀਗਾ? ਕੀ ਸੀਗੇ ਹੈਵਨ ਉਹ? ਕੀ ਸੀਗੇ? ਪੈਸੇ? ਪੈਸੇ ਕਿੱਥੇ ਆ? ਪੈਸੇ ਕਿੱਥੇ ਆ? ਉਸੇ ਪੈਸੇ, ਉਸੇ ਪੈਸੇ ਹੀ ਹੈਗੇ, ਉਸੇ ਦਵਾਈਆਂ ਨੇ। ਸਭ ਤੋਂ ਵੱਡਾ ਮਿਸ਼ਨ ਇਸ ਨਦੀ ਨੂੰ ਟੱਪਣਾ। ਇਸ ਦੇ ਲਈ ਆਪਾਂ ਕੁਝ ਕੱਢਾਂਗੇ ਦਿਮਾਗ ਲਗਾ ਕੇ ਰਸਤਾ। ਕੀ ਲਿਆਏ ਆਪਾਂ? ਚਿਪਸ। ਵਾਹ ਜੀ ਵਾਹ।
ਅਰੇ ਆ ਨਹੀਂ ਸੀ ਲੈਣੇ, ਇਹ ਤਾਂ ਖਾਏ ਨਹੀਂ ਜਾਂਦੇ, ਇਹਨੂੰ ਕੌੜੇ ਲੱਗਦੇ ਆ।
ਕਿਉਂ? ਪੀ ਪੀਲੇ ਨੇ ਤਾਂ ਨਾਲ ਪੀਲੇ ਖਾਂਦਾ।
ਅਰੇ ਦੂਸਰੇ ਪੀਲੇ ਹਲਦੀਰਾਮ ਵਾਲੇ, ਇਹ ਤਾਂ ਇਹਨੂੰ ਕੌੜੇ ਲੱਗਦੇ ਆ।
ਖਾ ਲੂਗਾ।
ਅਰੇ ਨਹੀਂ ਖਾਊਗਾ, ਤੂੰ ਦੇਖ ਥੁੱਕੂਗਾ।
ਮੈਂ ਖਾ ਲੂੰਗਾ ਨਾਲੇ। ਮੇਰੀ ਇੱਕ ਚੀਜ਼ ਜਿਸ ਨੂੰ ਮੈਂ ਏ ਲੱਡੂ ਉਧਰ ਗਿਆ
ਵਿੱਚ ਰੱਖਿਆ ਹੋਇਆ ਡੱਬਾ ਮੈਂ ਸਿੱਟਤਾ ਫਿਰ ਮੈਂ ਕਿਹਾ ਖਾਲੀ ਡੱਬਾ ਇੱਕ ਇੱਥੇ ਪਲੇਟ ਜੀ ਚ।
ਹੈ। ਹਾਂ, ਲਾਸਟ ਵਨ। ਇਸ ਤੋਂ ਬਿਨਾਂ ਮੈਂ ਨਹੀਂ ਰਹਿ ਸਕਦਾ, ਇਸ ਨੂੰ ਮੈਂ ਛੱਡ ਨਹੀਂ ਸਕਦਾ। ਮੈਂ ਮਿੱਠੇ 'ਚ ਹੋਰ ਕੁਝ ਨਹੀਂ ਖਾਂਦਾ, ਫਿਰ ਇਹ ਲੱਡੂ ਮੇਰੇ ਤੋਂ ਨਹੀਂ ਛੱਡੇ ਜਾਂਦੇ। ਕਿਆ ਲੈਣਾ ਤੂੰ? ਆ ਲੈ। ਦੰਦੀ ਵੱਢ ਕੇ ਜਾਂਦਾ ਇਹ। ਮੈਂ ਵੀ ਇਹਨੂੰ ਜਾਣ ਕੇ ਛਿਲਕੇ ਵਾਲਾ ਦਿੱਤਾ ਹੈ। ਛਿਲਕਾ ਸਾਫ਼ ਕਰ ਰਿਹਾ, ਦੇਖੋ ਕਿਆ ਕਰ ਰਿਹਾ ਹੈ। ਹਜੇ ਸਾਫ਼ ਦਵਾ, ਹਲੇ ਸਾਫ਼ ਸਾਫ਼ ਦਵਾ, ਸਾਫ਼। ਆਜੋ, ਸਾਫ਼ ਹੈ, ਆਜੋ ਖਾ ਲਓ। ਹਮ ਦੋ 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 ਦੇਖ, ਦੋ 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 ਦੋ, ਵੱਢੀ ਨਹੀਂ ਗਈ, ਵੱਢੀ ਨਹੀਂ ਗਈ, ਦੋ ਦੋ। ਸ਼ਰਾਰਤੀ ਹੈ। ਇਸ ਔਰਤ ਤੋਂ ਮੈਂ ਬੈਠਿਆ ਹੋਇਆ ਜਰਿਆ ਨਹੀਂ ਜਾਂਦਾ। ਜਦੋਂ ਮੈਂ ਬੈਠ ਜਾ, ਉਹਨੇ ਆ ਕੇ ਕੋਈ ਨਾ ਕੋਈ ਕੰਮ ਕੱਢੋ ਕੱਢੋ।
ਮੈਂ ਕਿਹਾ ਮੈਂ ਕਿਹਾ ਮੈਨੂੰ ਚੱਦਰ ਵਿਛਵਾ ਦੋ, ਵੀਡੀਓ ਬਣਾ ਰਹੇ ਨੇ, ਬਤਾਓ।
ਇਹ ਔਰਤ ਤੇ ਇਹ ਇਹ ਦੋਨੇ ਮਿਲੀਆਂ ਹੋਈਆਂ ਨੇ। ਇਹਨਾਂ ਦੋਨਾਂ ਨੂੰ ਐਂ ਲੱਗਦਾ ਕਿ ਮੈਂ ਬੈਠਾ ਵਿਹਲਾ, ਵਧੀਆ ਲੱਗਦਾ।
ਮੈਂ ਤੁਹਾਡੀ ਹੈਲਪ ਲੈਣੀ ਹੈ, ਮੈਨੂੰ ਹੈਲਪ ਚਾਹੀਦੀ ਹੈ, ਚਲੋ ਵਿਛਾ।
ਇਹ ਇਹ ਜਿਹੜੀ ਆ ਸਾਹਮਣੇ ਕਰ ਰਹੀ ਹੈ ਚੁੰਨੀ ਠੀਕ, ਉਹ ਮੇਰੇ ਪੀ ਐਸ ਫਾਈਵ ਦੇ ਪਿੱਛੇ ਪਈ ਰਹਿੰਦੀ ਹੈ। ਤੂੰ ਪੀ ਐਸ ਫਾਈਵ ਖੇਡਣ ਲੱਗਿਆ? ਹੁਣੀ ਗਾਲਾਂ ਕੱਢ ਕੇ ਹਟੀ ਆ ਮੈਨੂੰ ਇਹ। ਪਰ ਹੁਣ ਮੈਂ ਮੈਂ ਵੀ ਢੀਠ ਹੋ ਕੇ ਬੈਠ ਗਿਆ ਚੁੱਪ ਕਰਕੇ।
ਨਹੀਂ ਨਹੀਂ, ਆ ਬੰਦਾ ਜਿਹਨੇ ਪੀ ਐਸ ਫਾਈਵ ਨਹੀਂ ਮੰਮਾ, ਇਹ ਤਾਂ ਉਹ ਹੈ ਫਲਾਈਂਗ ਬੀਸਟ ਹੈ, ਪਲੇਨ ਵਾਲਾ, ਮੇਰੇ ਪਹਿਲਾਂ ਦੇਖਦੇ ਹੁੰਦੇ ਸੀ ਬਲਰਾਜ।
ਫਲਾਈਂਗ ਬੀਸਟ ਹੈ।
ਬਿੱਲ ਆ ਜਾਵੇ ਨਾ।
ਆ ਜਾਊਗਾ ਬਿੱਲ ਤੁਹਾਡਾ। ਬਾਜੇ ਵਾਲਾ ਆ ਗਿਆ, ਬਾਜੇ ਵਾਲਾ। ਇਹ ਇਹ ਥੋੜਾ ਟਾਈਮ ਹੀ ਤੇਰਾ ਤੇਰੇ ਲਈ ਤਾੜੀਆਂ ਵੱਜਣਗੀਆਂ, ਉਸ ਤੋਂ ਬਾਅਦ ਤੇਰੇ ਗਾਲਾਂ ਪੈਣਗੀਆਂ। ਇਹ ਥੋੜਾ ਟਾਈਮ ਇਹਨੂੰ ਵਿਚਾਰੇ ਨੂੰ ਸਾਰੇ ਹੱਲਾ ਸ਼ੇਰੀ ਦੇਣਗੇ ਵੀ ਵਾਹ, ਕਿੰਨਾ ਸੋਹਣਾ ਵਜਾ ਰਿਹਾ, ਕਿੰਨਾ ਸੋਹਣਾ ਵਜਾ ਰਿਹਾ। ਫਿਰ ਇਹਦਾ ਇਹ ਵਜਾ ਵਜਾ ਕੇ ਸਿਰ ਦੁਖਣ ਲਾ ਦੂਗਾ, ਫਿਰ ਸਾਰੇ ਇਹਨੂੰ ਗਾਲਾਂ ਕੱਢਣਗੇ ਤੇ ਇਹਦੇ ਵਿਚਾਰੇ ਦਾ ਥੋੜੇ ਟਾਈਮ ਤੱਕ ਇਹ ਬਾਜਾ ਜਾ ਡਿਸਮੈਂਟਲ ਹੋ ਜਾਊਗਾ। ਕੋਈ ਚੀਜ਼ ਕਿੱਥੇ, ਕੋਈ ਚੀਜ਼ ਕਿੱਥੇ, ਕਿ ਉਹਨੂੰ ਮਿਲੇ ਨਾ। ਦੇਖੋ ਹੁਣ ਇਹੀ ਹੋਣਾ ਵਾ।
ਇਹਦੀ ਦਾਦੀ ਦਾ ਪਿੱਛੋਂ ਆਵਾਜ਼ ਆ ਵੀ ਗਈ। ਕਿੰਨੇ ਫੜਾਤਾ ਇਹਨੂੰ? ਇਸ ਤੋਂ ਬਾਜਾ ਫੜਨ ਦੇ ਲਈ। ਚੋਰ ਚੋਰ, ਜਾ ਜਾ, ਦੰਦੀ ਫੜਾ ਦੰਦੀ। ਦੇਖੋ ਰਿਸ਼ਵਤ ਰਿਸ਼ਵਤ ਲਈ ਜਾਂਦੀ ਹੈ ਵਿਚਾਰੇ ਤੋਂ। ਨੀਂਦ ਆ ਰਹੀ ਹੈ ਯਾਰ, ਰੋਟੀ ਖਾ ਲਈ, ਸੰਡੇ ਹੈ, ਕੁਝ ਕਰਨ ਨੂੰ ਨਹੀਂ, ਨੀਂਦ ਆ ਰਹੀ ਹੈ, ਥੋੜਾ ਟਾਈਮ ਸੌਂਦਾ ਫਿਰ ਉੱਠਦਾ। ਬੜੀ ਵਧੀਆ ਨੀਂਦ ਆਈ ਯਾਰ, ਵਾਹ ਮਜ਼ਾ ਆ ਗਿਆ।
ਅਸੀਂ ਜਾ ਰਹੇ ਹਾਂ ਸਮੋਸੇ ਲੈਣ, ਸੰਡੇ ਸਮੋਸਾ ਲੰਚ ਕਰਨ ਲਈ। ਔਰ ਅਸੀਂ ਅੱਜ ਫੇਰ ਇਹਨੂੰ ਚੌਕੰਨੀ ਦੇ ਕੇ ਜਾ ਰਹੇ ਸੀ, ਪਰ ਇਹ ਐਂਡ ਟਾਈਮ ਤੇ ਫੇਰ ਆ ਗਿਆ। ਸ਼ਰਾਰਤੀ ਨੰਬਰ ਇੱਕ।
ਤੇ ਆਪਾਂ ਉੱਥੋਂ ਲੈ ਕੇ ਆਵਾਂਗੇ ਤੇ ਰੌਕਸੀ ਰੋਡ ਕੰਨੇ ਲੈ ਕੇ ਆਉਣਾ ਇੱਕ ਵਧੀਆ ਖਾਣਾ ਹੈਗਾ।
ਪਤਾ ਨਹੀਂ ਮੈਨੂੰ। ਚਲੋ ਚੱਲੀਏ।
ਤੋਂ
ਅਸੀਂ ਬਹੁਤ ਦੂਰੋਂ ਆਏ ਸੀ ਸਪੈਸ਼ਲ ਸੰਗਰੂਰ ਦੇ ਸੇਠੀ ਦੇ ਸਮੋਸੇ ਲੈਣ, ਔਰ ਉਹ ਬੰਦ ਹੈ। ਬਹੁਤ ਹੈਰਾਨੀ ਦੀ ਗੱਲ ਹੈ ਕਿ ਸੰਡੇ ਵਾਲੇ ਦਿਨ ਬੰਦ ਹੈ, ਕਿਉਂਕਿ ਮੋਸਟ ਆਫ ਸੰਡੇ ਵਾਲੇ ਦਿਨ ਲੋਕੀ ਖਾਂਦੇ ਹੈ ਯਾਰ, ਔਰ ਅੱਜ ਬੰਦ ਹੈ। कैसा फील कर रहे हैं आप सोमल साहब?
ਦਿਲ ਟੁੱਟ ਗਿਆ। ਮੈਂ ਸਪੈਸ਼ਲ ਸਮੋਸੇ ਖਾਣ ਦਾ ਮਨ ਹੀ ਉਹਦੇ ਕਰਕੇ ਬਣਾਇਆ ਸੀ ਕਿ ਸੇਠੀ ਦੇ ਲੈ ਕੇ ਆਉਣੇ ਆ। ਚਲੋ ਹੁਣ ਹੋਰ ਕੁਝ ਲੱਭਦਾ।
ਪਰ ਉਹ ਹੈ ਨਹੀਂ।
ਮੈਨੂੰ ਲੱਗ ਰਿਹਾ ਨਾ ਅੱਜ ਮੇਰੇ ਕਿਸਮਤ ਦੇ ਵਿੱਚ ਸਮੋਸੇ ਹੈਗੇ ਹੀ ਨਹੀਂ। ਇੱਕ ਹੋਰ ਦੁਕਾਨ ਤੇ ਆਇਆ ਸੀਗਾ ਜਿਹਦੇ ਸਵਾਦ ਹੁੰਦੇ ਨੇ, ਉਹ ਵੀ ਖਤਮ ਕਰ ਲਿਆ ਸਾਰਾ ਉਹਨਾਂ ਨੇ। ਹਾਂ ਹਾਏ, ਪਤਾ ਨਹੀਂ ਕਿੰਨੇ ਕਿੰਨੇ ਦਿਨਾਂ ਤੋਂ ਜਿਹੜੀ ਮੈਂ ਚੀਜ਼ ਮੈਨੂੰ ਪਸੰਦ ਆ ਜਾਂ ਮੈਨੂੰ ਲੋੜ ਆ, ਉਹ ਚੀਜ਼ ਮਿਲ ਨਹੀਂ ਰਹੀ।
ਹੂੰ
ਤੁਸੀਂ ਤਾਂ ਮੈਨੂੰ ਮਿਲੇ ਹੋਏ ਹੋ। ਢੂੰਡਤਾ ਫਿਰ ਰਹਾ।
ਓਏ ਉਹਦੇ ਕਟਾਰੀਆ ਤੇ ਦੇਖ ਲਿਆ ਜਾਂ ਮੇਲਾ ਰਾਮ ਤੇ ਉਹਦੇ ਵੀ ਸਵਾਦ ਆਉਂਦਾ।
ਹਾਂ, ਉਹਨਾਂ ਨੇ ਦੇਖ ਸਕਦੇ।
ਆਖਿਰਕਾਰ ਸਾਨੂੰ ਸਮੋਸੇ ਮਿਲ ਗਏ ਹੈ ਮੇਲਾ ਰਾਮ ਦੀ ਹੱਟੀ ਤੋਂ। ਚਲੋ ਚੱਲੀਏ ਘਰ, ਕਿਉਂਕਿ ਗਰਮ ਗਰਮ ਸਮੋਸੇ ਆ, ਠੰਡੇ ਹੋ ਜਾਣਗੇ ਤਾਂ ਮਜ਼ਾ ਨਹੀਂ ਆਊਗਾ। ਤਾਂ ਚਲੋ ਘਰ ਚੱਲਦੇ ਹਾਂ।
ਤੇ ਘਰ ਜਾਂਦੇ ਜਾਂਦੇ ਮੈਡਮ ਕਹਿੰਦੇ ਕਰਵਾ ਚੌਥ ਲਈ ਲੈਣੇ ਨੇ ਚੂੜੀਆਂ। ਚੂੜੀ ਵਾਲੀ ਦੁਕਾਨ ਤੇ ਰੋਕ ਲਿਆ ਇਹਨਾਂ ਨੇ। ਦੇਖੋ ਕਿਹੜੀ ਪਸੰਦ ਕਰਦੇ ਨੇ। ਮੈਡਮ ਜੀ ਆਦੇ ਦਿਲ ਨਾਲ ਲੈ ਲਿਓ
ਚਲੋ ਮੈਂ ਸਾਈਜ਼ ਦੇਖ
ਕਰਵਾ ਚੌਥ ਲਈ। ਕੀ ਹੋ ਗਿਆ?
ਮੈਂ ਥੋੜਾ ਫਸ ਕੇ ਗਿਆ, ਪਰ ਠੀਕ ਹੈ ਨਾ।
ਕਿਉਂ ਹੋ ਜਾਣੀ ਹੈ।
ਬਾਲੀਆਂ ਖੁੱਲੀਆਂ ਵੀ ਉਹ ਹੋ ਜਾਣਗੀਆਂ ਨਾ, ਰੌਣਕ ਹੋ ਗਈ। ਇਹ ਤਾਂ ਸੰਡੇ ਆ, ਇੱਕ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋਣ ਕਰਕੇ ਨਾ ਬਹੁਤ ਤੰਗ ਕਰਦਾ ਇਹ।
ਇਹਨੂੰ ਫੜ ਲਓ ਯਾਰ,
ਤੂੰ ਥੋੜਾ ਲੈਣੀ ਆ, ਵੱਡਾ ਆ
ਤੁਹਾਡੇ ਮੈਨੂੰ ਕਨਸੈਂਟਰੇਟ ਨਹੀਂ ਕਰਨ ਦੇ ਰਿਹਾ, ਪਲੀਜ਼ ਇਹਨੂੰ ਫੜੋ।
ਲੈ ਤਾਂ ਲਿਆ ਕੰਸੰਟਰੇਟ ਨੂੰ ਕੀ।
ਮੈਂ ਹੋਰ ਦੇਖਣੀ ਹੈ ਕਿ ਪਤਾ ਕਦੀ ਡਿਜ਼ਾਈਨ ਹੋਰ ਸੋਹਣਾ ਹੋਵੇ, ਮੈਨੂੰ ਦੇਖ ਤਾਂ ਲੈਣ ਦਿਓ। ਫੜੋ ਮੈਨੂੰ ਪਲੀਜ਼,
ਓਏ ਕਿਵੇਂ ਫੜਾ ਇਹਨੂੰ ਮੈਂ?
ਫੋਨ ਬੰਦ ਕਰਕੇ।
ਇਸ ਬੱਚੇ ਨੇ ਨਾਲੇ ਆਪਦਾ ਕੰਮ ਖਰਾਬ ਕਰਿਆ ਨਾਲੇ ਮੇਰਾ। ਮੈਂ ਚੰਗਾ ਭਲਾ ਖੜਾ ਸੀਗਾ, ਤੇਰੇ ਕਰਕੇ, ਤੇਰੇ ਸ਼ਰਾਰਤਾਂ ਕਰਕੇ ਤੇਰੀ ਮੰਮੀ ਨੇ ਮੈਨੂੰ ਫੜਾਤਾ ਤੈਨੂੰ। ਸ਼ਰਾਰਤਾਂ ਕਰਦਾ ਨਾ ਤੂੰ, ਸ਼ਰਾਰਤਾਂ ਕਰਦਾ ਨਾ ਤੂੰ। ਹਾਂ ਆ ਦੇਖੋ ਜੀ ਸ਼ਰਾਰਤ ਆ, ਦਿਖਾ ਗੱਲ ਦਿਖਾ, ਇੱਧਰਲੇ ਪਾਸੇ ਦੀ ਗੱਲ ਦਿਖਾ, ਉਧਰ ਦੇਖ ਲਓ ਵੱਡੇ ਨੇ ਲਿਖਾਰੀ ਨੇ, ਕਾਪੀ ਤੇ ਲਿਖਾਈ ਦੇ ਹੁੰਦੇ ਨੇ ਕਿ।
ਨਹੀਂ ਲੈਣ ਥੋੜਾ ਜਿਹਾ। ਹਾਈ ਬੀਬੀ, ਹਾਈ ਬੀਬੀ। ਲੈ ਦੇ।
ਮੈਂ ਤਾਂ ਉਹ ਲੈਣ ਆਇਆ ਸੀ ਤਾਂ, ਮੈਡਮ ਮੈਡਮ ਹੈ ਮੇਰੀ ਤਾਂ।
ਆਟਾ ਲੈ।
ਅਰੇ ਯਾਰ ਪੈਸੇ ਮੰਗਦੇ ਸੀ, ਕਹਿੰਦੇ ਪੈਸੇ ਨਹੀਂ ਤਾਂ ਆਟਾ ਦਵਾ ਦਿਓ। ਗੱਲ ਪੈਸੇ ਜਾਂ ਆਟਾ ਦੇਣ ਦੀ ਨਹੀਂ ਹੈਗੀ, ਪੈਸੇ ਗੱਲ ਹੈਗੀ ਹੈ ਕਿ ਆਪਾਂ ਇਸ ਚੀਜ਼ ਦੇ ਨਾਲ ਨਾ ਭੀਖ ਨੂੰ ਬੜਾਵਾ ਦਿੰਦੇ ਆ, ਤੇ ਉਹ ਮੈਂ ਦਿੰਦਾ ਨਹੀਂ। ਐ ਫਿਰ ਕਿਸੇ ਨੇ ਵੀ ਰੁੱਸਣਾ ਤਾਂ ਰੁੱਸ ਸਕਦਾ, ਬਟ ਨਹੀਂ, ਮੇਰੇ ਲਈ ਇਹ ਚੀਜ਼ ਗਲਤ ਹੈ। ਕੰਮ ਕਰਕੇ, ਹਾਂ ਮੇਰਾ ਕੋਈ ਕੰਮ ਕਰਿਆ ਹੁੰਦਾ, ਮੈਂ ਦਸ ਰੁਪਏ ਛੱਡੋ ਆਪਾਂ ਹਜ਼ਾਰ ਰੁਪਏ ਵੀ ਦਿੰਦੇ ਜੇ ਮੇਰਾ ਕੰਮ ਕਰਿਆ ਹੁੰਦਾ। ਫ੍ਰੀ 'ਚ ਨਹੀਂ, ਫ੍ਰੀ 'ਚ ਆਪਾਂ ਨਹੀਂ ਲੈਂਦੇ ਬਈ, ਆਪਾਂ ਨੂੰ ਕੋਈ ਵੀ ਨਹੀਂ ਦਿੰਦਾ। ਤੁਸੀਂ ਜਾਂ ਮੈਂ ਕਿਸੇ ਤੋਂ ਲੈਣ ਲੱਗ ਜਾਈਏ ਨਾ ਕਿ ਵੀਰੇ ਫ੍ਰੀ 'ਚ ਦੇਈ ਮੈਨੂੰ ਪੈਸੇ, ਕੋਈ ਵੀ ਨਹੀਂ ਦਿੰਦਾ। ਤਾਂ ਇਹ ਤੁਸੀਂ ਵੀ ਨਾ ਐਵੇਂ ਪੈਸੇ ਨਾ ਦਿਆ ਕਰੋ। ਉਹ ਕੋਈ ਤੁਹਾਨੂੰ ਲੱਗਦਾ ਨੀਡੀ ਹੈ, ਉਹਨੂੰ ਕੋਈ ਸਮਾਨ ਲੈ ਦਿਓ, ਪਰ ਐਵੇਂ ਆਪਾਂ ਨੂੰ ਪਤਾ ਹੈ ਕਿ ਉਰੇ ਨੀਡੀਨੈਸ ਘੱਟ ਹੈ, ਬਿਜ਼ਨਸ ਜ਼ਿਆਦਾ ਹੈ। ਤਾਂ ਮੈਂ ਤਾਂ ਬਈ ਨਹੀਂ ਦਵਾਇਆ। ਇਹਦੇ ਵਿੱਚ ਓਪੀਨੀਅਨ ਹੋ ਸਕਦੇ ਨੇ ਵੱਖੋ ਵੱਖਰੇ, ਕੋਈ ਇਸ ਨੂੰ ਚੰਗਾ ਕਹਿ ਸਕਦਾ, ਕੋਈ ਇਸ ਨੂੰ ਮਾੜਾ, ਬਟ ਮੇਰੇ ਇਹ ਮੇਰਾ ਢੰਗ ਹੈ, ਮੈਂ ਨਹੀਂ ਦਿੰਦਾ ਪੈਸੇ। ਓਏ ਆਪਾਂ ਘਰੇ ਜਾ ਕੇ ਸਮੋਸੇ ਖਾਵਾਂਗੇ, ਘਰੇ ਜਾ ਕੇ ਸਮੋਸੇ ਖਾਵਾਂਗੇ। ਨਹੀਂ ਛੱਡ ਛੱਡ। ਹੁਣ ਤੁਸੀਂ ਪਹਿਲਾਂ ਹੀ ਸੁਣਿਆ ਸੀਗਾ ਨਾ ਥੋੜੇ ਜਿਹਾ ਪਹਿਲਾਂ, ਮੈਡਮ ਕੀ ਕਹਿ ਰਹੀ ਹੈ ਕਿ ਸਮੋਸੇ ਠੰਡੇ ਹੋ ਜਾਣਗੇ ਘਰੇ ਜਾ ਕੇ। ਹੁਣ ਚੂੜੀਆਂ ਲੈਣ ਲੱਗ ਗਈ, ਨਿਕਲ ਹੀ ਨਹੀਂ ਰਹੀ ਉੱਥੋਂ, ਪਤਾ ਨਹੀਂ ਕਿੱਥੇ ਵੜ ਗਈ ਅੰਦਰ ਦੁਕਾਨ 'ਚ, ਕੁਛ ਨਹੀਂ ਪਤਾ। ਟਾਈਮ ਲਾਈ ਜਾਂਦੇ ਆ, ਉਹ ਸਮੋਸੇ ਠੰਡੇ ਹੋ ਜਾਣੇ ਆ। ਅਸੀਂ ਦੋਨੇ ਸੁੱਕਣੇ ਪਾਏ ਨੇ ਦੀ ਮਾਂ ਨੇ। ਔਖਾ ਕੰਮ ਕਰਤਾ ਯਾਰ। ਵੇਟ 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 ਕਰ ਰਹੇ ਹੈਂ ਹਮ।
ਕੋਈ ਇਸ ਔਰਤ ਨੂੰ ਸਮਝਾਓ ਕਿ ਅੱਜ ਹੀ ਜਾਣਾ ਆਪਾਂ ਨੇ ਘਰੇ, ਅੱਜ ਹੀ ਸਮੋਸੇ ਖਾਣੇ ਨੇ, ਇਹ ਕੱਲ੍ਹ ਨੂੰ ਨਹੀਂ ਖਾਣੇ।
One eternity later.
ਅੱਜ ਹੀ ਜਾਣਾ ਸੀ ਆਪਣੇ ਘਰੇ ਵੈਸੇ। ਮਜ਼ਾ ਆ ਗਿਆ। ਇਹ ਮਾਇਆ ਜਾਲ ਹੈ ਬਈ ਲੋਕੋ, ਇਹ ਮਾਇਆ ਜਾਲ ਹੈ। ਇਸ ਮਾਇਆ ਜਾਲ ਵਿੱਚ ਤੁਹਾਡੀਆਂ ਘਰ ਵਾਲੀਆਂ ਤੁਹਾਨੂੰ ਲੈ ਆਈਆਂ, ਫਿਰ ਨਿਕਲਣਾ ਮੁਸ਼ਕਿਲ ਹੈ। ਤਾਂ ਆਪਦਾ ਟਾਈਮ ਕੱਢ ਕੇ ਆਇਓ।
ਚਾਲੀ ਰੁਪਏ ਦੀ ਦਰਜਨ ਸੀ ਨਾ ਲੱਡੂ, ਦੋ ਦਰਜਨ ਰੈੱਡ ਵਾਲੀਆਂ ਸੌ ਰੁਪਏ ਦੀਆਂ ਹੈ, ਇੱਕ ਸੌ ਅੱਸੀ ਰੁਪਏ।
ਆਖਿਰਕਾਰ ਇੱਕ ਸਦੀ ਬਾਅਦ ਇਹ ਆਈ ਗਈ ਮੈਡਮ। ਉਹ ਜੀ ਉੱਥੇ ਪਹਿਲਾਂ ਮਾਰ ਕੇ ਗੱਲਾਂ, ਅੱਛਾ ਅੱਛਾ ਕਿ ਗਰਮਾ ਗਰਮ ਖਾਣੇ ਨੇ ਸਮੋਸੇ ਘਰੇ, ਇੰਨਾ ਟਾਈਮ ਲਵਾਤਾ। ਤੇ ਚਲੋ ਜੀ, ਦੇਖਦੇ ਆ ਕਿੰਨੇ ਕੁ ਗਰਮ ਰਹਿ ਗਏ ਸਮੋਸੇ। ਆ ਫੜੋ।
ਵਧੀਆ ਗਰਮੀ ਹੋਣਗੇ ਗਰਮੀ।
ਅਸੀਂ ਘਰ ਆ ਗਏ, ਪਰ ਅਜੇ ਵੀ ਸਮੋਸੇ ਖਾਣ 'ਚ ਟਾਈਮ ਲੱਗੂਗਾ। ਕਾਰਨ ਕਾਰਨ ਹੈ ਕਿ ਚਾਹ ਨਾਲ ਖਾਣਗੇ ਕਹਿੰਦੇ। ਤੇ ਚਾਹ ਬਣਾ ਰਹੇ ਨੇ ਮੰਮੀ, ਫੇਰ ਦੇਣਗੇ। ਇਤਨੀ ਬੇਸਬਰੀ, ਬਹੁਤ ਉਡੀਕ ਕਰਨੀ ਪੈਂਦੀ ਹੈ ਹਰ ਚੀਜ਼ ਨੂੰ ਯਾਰ। ਵਾਈ ਵਾਈ ਕਿਉਂ ਇਤਨੀ ਉਡੀਕ ਕਰਨੀ ਪੜੇ? ਨਾਲ ਦੀ ਨਾਲ ਮਿਲ ਜੇ। ਅਰੇ ਅਰੇ, ਉਹ ਕਿੱਥੇ ਗਿਆ? ਅ, ਹਾਂ, ਆਪਾਂ ਦੇਖ ਲੈ ਲਈਏ।
ਗੋਰੇ 'ਚ ਬੈਠਾ
ਅਸੀਂ ਖੇਡ ਰਹੇ ਹਾਂ ਲੁਕਣ ਮਿਚੀ, ਦੇਖੋ।
ਬਾਰੀ 'ਚ ਬੈਠਾ, ਅੱਗੇ ਹੀ ਬਾਰੀ ਨੂੰ ਮਾਰੀ ਖੋਲ ਲੈਂਦਾ।
ਪੀਕਾਬੂ, ਚੱਲ ਮੇਰੇ।
ਲੁਕਣ ਮਿਚੀ ਚ ਬਾਰੀ ਕਿਹਦੀ ਹੈ ਬਤਾਓ? ਦੇਖੀ ਮੈਨੂੰ ਵਲੌਗ ਬਣਾਉਣ ਨੂੰ ਦੇ ਕੇ। ਬਾਰੀ ਕਿਹਦੀ ਹੈ? ਕੌਣ ਕਿਹਨੂੰ ਲੱਭ ਰਿਹਾ?
ਇਹ ਇਸ ਗੱਲਾਂ ਤੋਂ ਤੇਰਾ ਭਾਜੀ ਦਾ ਸਿਰ
ਚੱਲ ਪਾਪਾ ਨੂੰ ਲੱਭੀ।
ਅਕਲ ਘੱਟ ਆ ਵੀ ਉੱਥੇ ਐ ਕਮਾ ਲੱਭਣਾ।
ਕਾਕਾ ਆ ਜਾ, ਪਾਪਾ ਨੂੰ ਲੱਭੀ। ਚੱਲ ਪਾਪਾ ਨੂੰ ਲੱਭੀ।
ਠੀਕ ਹੈ।
ਚੱਲ ਲੱਭੀ, ਚੱਲ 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 ਚੱਲ। ਕਿੱਥੇ ਨੇ ਪਾਪਾ? ਕਿੱਥੇ ਗਏ?
ਬੈਠੇ ਉਹ ਸੀ ਬੈਠੇ ਨਾ।
ਜਈ ਦੇਖੀ, ਪਾਪਾ ਹੀ ਹੈ ਕਿ ਟੈਡੀ ਬੀਅਰ ਹੈ? ਲੱਭ ਲਿਆ ਬਈ ਇਹਨੇ। ਕਹਿੰਦਾ ਉਹ ਸੀ ਬੈਠੇ।
ਚਲੋ ਇਹ ਵਾਰ ਹੈ ਲੱਭਾਂਗੇ।
ਚਲੋ ਤੁਹਾਡੀ ਵਾਰੀ। ਚਲ ਕਾਕਾ ਲੁਕੀਏ, ਲੁਕ ਜਾ।
ਚੱਲ ਲੋ ਹੈ।
ਚਲ ਕਾਕਾ ਲੁਕ ਜਾ।
ਇੱਕ, ਦੋ, ਤਿੰਨ, ਚਾਰ, ਪੰਜ।
ਚੱਲ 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 ਚੱਲ, ਲੁਕ ਜਾ, ਲੁਕ ਜਾ, ਲੁਕ ਜਾ, ਜਾ। ਇੱਥੇ ਨਹੀਂ, ਇੱਥੇ ਨਹੀਂ, ਇੱਥੇ ਲੁਕ ਜਾ, ਜਾ ਜਾ, ਜਿੱਥੇ ਪਹਿਲਾਂ ਲੁਕਿਆ ਸੀ। ਓ ਓ ਕੁਝ ਨਹੀਂ, ਪਾਪਾ ਆ ਰਹੇ। ਚੱਲ ਚੱਲ, ਲੁਕ ਜਾ, ਉੱਥੇ ਲੁਕ ਜਾ। ਚੱਲ ਜਾ, ਬੈੱਡ ਥੱਲੇ, ਬੈੱਡ ਥੱਲੇ, ਬੈੱਡ ਥੱਲੇ ਲੁਕ ਜਾ, ਬੈੱਡ ਥੱਲੇ, ਬੈੱਡ ਥੱਲੇ ਲੁਕ ਜਾ। ਜਾ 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 ਜਾ, ਜਾ, ਲੁਕ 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 ਜਾ, ਬਹਿ ਜਾ, ਆ ਜਾਓ ਬਈ, ਕਾਕਾ ਲੁਕ ਗਿਆ, ਚੁੱਪ ਰਹੀਂ, ਆ ਜਾਓ। ਕੱਦੂ ਹੈ ਯਾਰ ਕਾਫੀ ਲੈ ਆ ਪੀਕਾਬੂ।
ਤੇ ਮੈਂ ਲੁਕੂੰਗਾ, ਇਹਨੂੰ ਫੜ ਕੇ ਰੱਖਿਓ ਸਾਈਡ ਤੇ।
ਭੋਲਾ ਪੰਛੀ ਹੈ, ਪਹਿਲਾਂ ਬੈੱਡ ਥੱਲੇ ਲੁਕ ਗਿਆ ਸੀ ਇੱਕ ਵਾਰ ਤਾਂ। ਪਾਪਾ ਨੂੰ ਲੱਭਣਾ ਆਪਾਂ। ਵਾਹ, ਹੁਣ ਕੀ ਲੁਕਦਾ ਹੈ? ਪਹਿਲਾਂ ਤਾਂ ਤੂੰ ਆਪ ਨਿਕਲ ਕੇ ਆ ਗਿਆ ਬਾਹਰ। ਚਲ ਆ ਜਾ, ਪਾਪਾ ਲੱਭੀ, ਚੱਲ ਪਾਪਾ, ਪਾਪਾ ਲੱਭੀਏ, ਚੱਲ ਚਲੋ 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 ਚਲੋ, ਪਾਪਾ ਨੂੰ ਲੱਭੀਏ ਲੱਭੀਏ। ਤੇਰੇ ਪਾਪਾ ਵੀ ਹਨੇਰੇ 'ਚ ਹੀ ਲੁਕਦੇ ਨੇ ਜਿੱਥੇ ਕੈਮਰਾ ਦਿਖਦਾ ਨਹੀਂ ਹੈਗਾ। ਜਾ ਜਾ, ਲੱਭ ਪਾਪਾ ਨੂੰ, ਦੇਖ ਕਿੱਥੇ ਪਾਪਾ, ਕਿੱਥੇ ਪਾਪਾ? ਮਿਸਿੰਗ ਮਿਸਿੰਗ ਹੋ ਗਏ। ਕਿੱਥੇ ਕਿੱਥੇ ਗਏ ਪਾਪਾ? ਅੰਦਰ ਹੈ, ਚਲ ਦੇਖ ਕੇ ਆਈਏ। ਲੈ ਤੇ ਗੋਲ ਗੋਲ ਘੁਮਾਈ ਜਾਂਦਾ। ਇੱਧਰ ਨਹੀਂ ਹੈ, ਇੱਧਰ ਨਹੀਂ ਹੈ, ਇੱਧਰ ਦੇਖੀਏ, ਇੱਧਰ ਲੱਭੀਏ ਪਾਪਾ ਨੂੰ, ਇੱਧਰ ਲੱਭ, ਇੱਧਰ ਲੱਭ ਪਾਪਾ ਨੂੰ। ਦੇਖੀ ਕਿਸੇ ਪਰਦੇ ਪੁਰਦੇ ਪਿੱਛੇ ਤਾਂ ਨਹੀਂ ਪਾਪਾ, ਕਿਸੇ ਕਰਟਨ ਦੇ ਪਿੱਛੇ ਤਾਂ ਨਹੀਂ ਹੈਗੇ। ਕੱਦੂ ਹੈ ਇਹ। ਅਸਲੀ ਸੱਚਾਈ ਪਤਾ ਲੱਗੂਗੀ ਜਦੋਂ ਇਹ ਵਲੌਗ ਦੇਖਿਆ ਜਾਊਗਾ ਤਾਂ ਪਤਾ ਲੱਗੂਗੀ।
ਵਾਹ, ਸਾਜ ਗੰਦੀ ਲਾਦ। ਹੁਣੀ ਮੈਂ ਬੁੱਕ ਥੋੜੀ ਜਿਹੀ ਪੜ੍ਹ ਕੇ ਹਟਿਆ, ਮੈਂ ਅੱਧੀ ਬੁੱਕ ਪੜ੍ਹ ਲਈ ਤੇ ਮਜ਼ਾ ਆ ਰਿਹਾ ਪੜ੍ਹਨ 'ਚ। ਲੇਖਕ ਦੀਆਂ ਆਪਣੀਆਂ ਜੋ ਲਾਈਫ ਇੰਸੀਡੈਂਟਸ ਨੇ ਉਹ ਉਹਦੇ 'ਚ ਲਿਖੇ ਹੋਏ ਨੇ। ਅੱਛੀ ਬੁੱਕ ਹੈ। ਇਸ ਨੂੰ ਮੈਂ ਖਤਮ ਕਰਨੀ ਚਾਹੁੰਦਾ, ਇਹਨੂੰ ਖਤਮ ਕਰਾਂ ਅਤੇ ਇਸ ਤੋਂ ਬਾਅਦ ਬਹੁਤ ਬੁੱਕਸ ਪਈਆਂ ਨੇ, ਉਹਨਾਂ 'ਚੋਂ ਇੱਕ ਸ਼ੁਰੂ ਕਰਾਂ। ਇਹਨੂੰ ਪੜ੍ਹਦੇ ਪੜ੍ਹਦੇ ਮੈਨੂੰ ਨੀਂਦ ਆਉਣ ਲੱਗ ਗਈ। ਅੱਜ ਦਾ ਬਲੌਗ ਉਰੀ ਖਤਮ ਕਰਦੇ ਤਾਂ ਮਿਲਦੇ ਹਾਂ ਕੱਲ੍ਹ ਨੂੰ। ਤੇ ਅੱਜ ਦਾ ਬਲੌਗ ਪਸੰਦ ਆਇਆ ਤਾਂ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Good night.